ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਦੋ ਦਸੰਬਰ ਨੂੰ ਕਿ ਸੱਤ ਮੈਂਬਰੀ ਕਮੇਟੀ ਨਿਗਰਾਨੀ ਕਰੇ।
ਨਹੀਂ, ਨਿਗਰਾਨੀ ਨਹੀਂ, ਤੁਸੀਂ ਪੜ੍ਹੋ ਉਹਨੂੰ, ਉਹਨੇ ਦੁਬਾਰਾ ਪੜ੍ਹ ਲਿਓ। ਉਹ ਨਿਗਰਾਨੀ ਨਹੀਂ, ਭਰਤੀ ਕਰੇ।
आपका एक एक वीडियो है सर, देख लेना सर, आप तक पहुंचेगा तो मालूम नहीं, देख लेना।
ਦੀ।
ਅ, ਦੋ ਦਸੰਬਰ ਨੂੰ ਅ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਜੋ ਹੁਕਮਨਾਮਾ ਕੀਤਾ ਗਿਆ ਸੀ, ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਅ, ਭਰਤੀ ਪ੍ਰਕਿਰਿਆ ਆਰੰਭ ਕਰਨ ਦੇ ਲਈ ਤੇ ਉਸ ਦੀ ਨਿਗਰਾਨੀ ਕਰਨ ਦੇ ਲਈ।
ਬਿਲਕੁਲ ਠੀਕ ਹੈ ਜੀ, ਜੋ ਜਿਵੇਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ ਜਿੰਨੀਆਂ ਸਟੇਟਾਂ ਨੇ, ਉਹਨਾਂ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਜਿਹੜੇ ਨੁਮਾਇੰਦੇ ਸੀਗੇ, ਅਹ ਡਿਊਟੀਆਂ ਲਿਖਤੀ ਲਾ ਦਿੱਤੀਆਂ ਗਈਆਂ ਪਾਰਟੀ ਵੱਲੋਂ, ਤੇ ਜਿਵੇਂ ਜੰਮੂ, ਰਾਜਸਥਾਨ ਹੈ, ਉੱਤਰਾਖੰਡ ਹੈ, ਹਰਿਆਣਾ, ਪੰਜਾਬ, ਵੱਖ-ਵੱਖ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਉਹ ਮੈਂਬਰਸ਼ਿਪ ਦੀ ਜਿਹੜੀ ਅਹ, ਨਵੀਂ ਭਰਤੀ ਸ਼ੁਰੂ ਕਰਨੀ ਹੈ, ਉਹ ਆਰਡਰ ਕੱਲ੍ਹ ਦੇ ਹੋ ਗਏ ਨੇ। ਉਹ ਬੜੀ ਚੰਗੀ ਗੱਲ ਹੈ ਕਿ ਜਿਹੜਾ ਆਦੇਸ਼ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਿ ਨਵੀਂ ਭਰਤੀ ਜਿਹੜੀ ਹੈ ਉਹ ਕਰਕੇ ਨਵੇਂ ਡੈਲੀਗੇਟ ਬਣਾ ਕੇ ਤੇ ਜਿਹੜੀ ਪ੍ਰਧਾਨ ਦੀ ਚੋਣ ਕੀਤੀ ਜਾਏ, ਉਸ ਪਾਸੇ ਕਦਮ ਪੁੱਟਿਆ ਹੈ, ਉਹ ਚੰਗਾ। ਇਹ ਕਹਿਣਾ ਕਿ ਉਹ ਜਿਹੜੇ ਸੱਤ ਮੈਂਬਰੀ ਕਮੇਟੀ ਹੈ, ਨਿਗਰਾਨ ਕਮੇਟੀ ਹੈ, ਜਿਹਨੇ ਨਿਗਰਾਨੀ ਕਰਨੀ ਸੀ ਸਾਰੀ ਭਰਤੀ ਮੁਹਿੰਮ ਦੀ, ਉਹਨੂੰ ਕਾਰਜਸ਼ੀਲ ਕੀਤਾ ਜਾਏ, ਉਹ ਆਪਣਾ ਕੰਮ ਜਿਹੜਾ ਉਹ ਆਰੰਭ ਕਰੇ।
ਸਿੰਘ ਸਾਹਿਬ,
ਪਰ ਸਿੰਘ ਸਾਹਿਬ, ਭਰਤੀ ਮੁਹਿੰਮ ਤਾਂ ਸ਼ੁਰੂ ਕਰ ਦਿੱਤੀ ਗਈ ਹੈ, ਫਿਰ ਉਹ ਕਮੇਟੀ ਦਾ ਕੰਮ ਕੀ ਹੋਏਗਾ? ਇੱਕ ਵੱਡਾ ਸਵਾਲ ਬਣਿਆ ਹੋਇਆ। ਤੁਸੀਂ ਤਾਂ ਕਿਹਾ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਪਰ ਉਹਦਾ ਫਿਰ ਕੰਮ ਕੀ ਹੋਏਗਾ?
ਉਹ ਨ- ਨਿਗਰਾਨੀ ਵਾਸਤੇ ਉਹਨਾਂ ਨੂੰ ਕਿਹਾ ਗਿਆ ਕਿ ਭਰਤੀ ਮੁਹਿੰਮ ਦੀ ਸਾਰੀ ਨਿਗਰਾਨੀ ਉਹਨਾਂ ਨੇ ਕਰਨੀ ਹੈ, ਉਹ ਆਪਣਾ ਕੰਮ ਜਿਹੜਾ ਉਹਨੂੰ ਜਲਦੀ ਸ਼ੁਰੂ ਕਰਨ।